ਗੱਲ ਕਰਨ ਜਾ ਰਹੀ ਹਾਂ ਮਲੋਟ, ਉਹਦੇ 'ਚ ਸ਼ਹਿਰ ਵੀ, ਮਲੋਟ ਦੇ ਪਿੰਡਾਂ ਦੇ ਵੀ ਗੱਲ ਕਰਾਂਗੀ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਕੀ ਕੀ ਆਪਣੇ ਹਲਕੇ 'ਚ ਕਰਨ ਜਾ ਰਹੇ ਹਾਂ। ਥੋੜਾ ਜਿਹਾ ਟਾਈਮ ਲੇਟ ਹੋ ਗਿਆ, ਸੋ ਮੈਂ ਪਹਿਲਾਂ ਸ਼ਹਿਰ ਤੋਂ ਸ਼ੁਰੂ ਕਰਨ ਲੱਗੀ ਹਾਂ ਜੀ। ਸ਼ਹਿਰ ਦੇ ਵਿੱਚ ਸਾਡੀ ਵੱਡੀ ਸਮੱਸਿਆ ਜਿਹੜੀ ਸੀਵਰੇਜ ਤੇ ਪਾਣੀ ਦੀ, ਜਿਹਨੂੰ ਲਗਾਤਾਰ ਲੱਗੇ ਹੋਏ ਆ, 3 ਸਾਲ ਹੋ ਗਏ ਆ, ਉਹਦੇ ਹੀ ਲਗਾਤਾਰਤਾ ਦੇ ਵਿੱਚ STP ਇੱਕ ਬਹੁਤ ਆਧੁਨਿਕ ਤਰੀਕੇ ਦਾ 15 ਕਰੋੜ ਦੀ ਲਾਗਤ ਦੇ ਨਾਲ ਜਿਹੜਾ ਸ਼ੁਰੂ ਹੋਣ ਜਾ ਰਿਹਾ ਆਉਣ ਵਾਲੇ ਦਿਨਾਂ ਦੇ ਵਿੱਚ, ਜਿਹਦੇ ਨਾਲ ਕਿ ਅਸੀਂ ਪਾਣੀ ਨੂੰ ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ, ਪਾਣੀ ਜਿਹੜਾ ਗੰਦਾ ਪਾਣੀ ਹੈ ਉਹਨੂੰ ਦੁਬਾਰਾ ਰੀਯੂਜ਼ ਕਰਨ ਲਈ ਇਹ ਬਹੁਤ ਲਾਭਦਾਇਕ ਸਿੱਧ ਹੋਣ ਵਾਲਾ ਹੈ ਮਲੋਟ ਲਈ ਖਾਸ ਕਰਕੇ। ਉਸ ਤੋਂ ਬਾਅਦ ਰਵਿਦਾਸ ਨਗਰ ਦੀ ਬਹੁਤ ਵੱਡੀ ਪ੍ਰੋਬਲਮ ਜਿਹੜੀ ਸੀਵਰੇਜ ਦੀ, ਉਹ ਵੀ ਆਉਣ ਵਾਲੇ ਦਿਨਾਂ ਦੇ ਵਿੱਚ, ਕੁਝ ਕੁ ਦਿਨਾਂ ਦੇ ਵਿੱਚ ਹੀ ਅਸੀਂ ਸੀਵਰੇਜ ਜਿਹੜਾ ਰਵਿਦਾਸ ਨਗਰ 'ਚ ਨਵਾਂ ਪਾਉਣ ਲੱਗੇ ਹਾਂ 2.5 ਕਰੋੜ ਦੀ ਲਾਗਤ ਦੇ ਨਾਲ, ਕਿਉਂਕਿ ਇੱਥੋਂ ਦੀਆਂ ਗਲੀਆਂ ਤੇ ਇੱਥੋਂ ਦੇ ਲੋਕਾਂ ਦੇ ਹਾਲਾਤ ਵੀ ਬਹੁਤ ਜ਼ਿਆਦਾ ਕਹਿ ਲਓ ਕਿ ਘਿਨਾਉਣੇ ਹੋ ਚੁੱਕੇ ਸੀ ਸਿਰਫ ਸੀਵਰੇਜ ਦੀ ਮਾੜੀ ਹਾਲਤ ਕਰਕੇ। ਸੋ ਇਹਨਾਂ ਵਿੱਚ ਅਸੀਂ ਰਵਿਦਾਸ ਨਗਰ ਤੋਂ ਸ਼ੁਰੂ ਕਰ ਰਹੇ ਹਾਂ ਔਰ ਹੌਲੀ ਹੌਲੀ ਜਿੱਥੇ ਕਿਤੇ ਹੋਰ ਵੀ ਲੱਗਿਆ ਨਾਲ ਵਾਲਾ ਏਰੀਆ, ਉਹਨੂੰ ਵੀ ਅਸੀਂ ਇਨਕਲੂਡ ਕਰਾਂਗੇ। ਇਸ ਤੋਂ ਬਾਅਦ ਵੱਡੀ ਸਮੱਸਿਆ ਜਿਹੜਾ ਮਲੋਟ ਸ਼ਹਿਰ ਮੈਨੂੰ ਬਾਰ-ਬਾਰ ਦੱਸਦਾ ਕਿ ਸਾਡੇ ਜਿਹੜਾ ਪੀਣ ਵਾਲਾ ਪਾਣੀ ਹੈ, ਕਦੀ ਉਹਦੇ 'ਚ ਮਿਕਸਿੰਗ ਦੀ ਪ੍ਰੋਬਲਮ ਹੈ, ਕਦੀ ਪੀਣ ਵਾਲਾ ਪਾਣੀ ਪਹੁੰਚਦਾ ਨਹੀਂ। ਸੋ ਤਕਰੀਬਨ ਕਹਿ ਲਓ ਕਿ ਸਾਲ ਕੁ ਪਹਿਲਾਂ ਮੈਂ ਪੂਰੀ ਟੀਮ ਨੂੰ ਨਾਲ ਲੈ ਕੇ ਰਿਵਿਊ ਵੀ ਕੀਤਾ ਸੀ। ਪਹਿਲਾਂ ਜਿੱਥੇ ਪਾਣੀ ਨਹੀਂ ਪਹੁੰਚਦਾ, ਉਹਦੇ 'ਚ ਮੇਨ ਘਰ, ਮਤਲਬ ਜਿਹੜੇ ਏਰੀਏ ਆਏ ਸੀ, ਉਹਦੇ 'ਚ ਕਲਗੀਧਰ ਰਿਵਾਰਡ ਦੇ ਬੈਕ ਸਾਈਡ ਵਾਲੀਆਂ ਗਲੀਆਂ, ਇਸੇ ਤਰ੍ਹਾਂ ਹੀ ਜਿੱਥੇ ਸਾਡਾ ਕਨਵੈਂਟ ਸਕੂਲ ਹੈ, ਕਨਵੈਂਟ ਸਕੂਲ ਦੇ ਨਾਲ ਜਿਹੜੀਆਂ ਐਂਡ ਤੇ ਜਿਹੜੀਆਂ ਗਲੀਆਂ ਲੱਗਦੀਆਂ ਉਹ ਵਾਲਾ ਸੀ, ਸਟਾਰ ਸਿਟੀ ਦੀ ਪ੍ਰੋਬਲਮ ਸੀ ਜਿੱਥੇ ਕਿ ਪਾਣੀ ਨਹੀਂ ਪਹੁੰਚਦਾ। ਸੋ ਪਾਣੀ ਨਹੀਂ ਪਹੁੰਚਦਾ ਤੇ ਪਾਣੀ ਜਿੱਥੇ ਮਿਕਸ ਹੋ ਕੇ ਆਉਂਦਾ, ਉਹਦੇ ਲਈ ਮੈਂ ਮਿਕਸਿੰਗ ਲਈ ਵੀ ਪਹਿਲਾਂ ਆਦੇਸ਼ ਕੀਤੇ ਆ ਵੀ ਸੈਂਪਲ ਸਾਰਿਆਂ ਦੇ ਥੋੜੇ ਦਿਨਾਂ ਦੇ ਵਿੱਚ ਸਾਨੂੰ ਮੁਹੱਈਆ ਕਰਾਏ ਜਾਣ ਕਿ ਕਿੱਥੇ ਕਿੱਥੇ ਪਾਣੀ ਗੰਦਾ ਆ ਰਿਹਾ। ਸੋ ਉਹ ਅਸੀਂ 16 ਕਰੋੜ ਜਿਹੜਾ ਲਾਉਣ ਜਾ ਰਹੇ ਹਾਂ ਸ਼ਹਿਰ ਦੇ ਉੱਤੇ ਪਾਣੀ ਸਾਫ਼ ਮੁਹੱਈਆ ਕਰਾਉਣ ਦੇ ਲਈ। ਉਹਦੇ ਵਿੱਚ ਇੱਕ ਤਾਂ ਜਿਹੜੀ ਨਹਿਰ ਤੋਂ ਵੱਡੀ ਪਾਈਪਲਾਈਨ ਆਉਂਦੀ ਹੈ, ਉਹਦੀ ਮਾੜੀ ਹਾਲਤ ਹੈ, ਉਹਨੂੰ ਬਦਲਣ ਦੀ ਬਹੁਤ ਜ਼ਿਆਦਾ ਲੋੜ ਸੀ। ਉੱਥੋਂ ਸ਼ੁਰੂ ਕਰਕੇ ਔਰ ਉਸ ਤੋਂ ਬਾਅਦ ਅਸੀਂ ਇਹਦੇ 'ਚ ਨਹਿਰ ਦੇ ਨਾਲ ਬਹੁਤ ਸਾਰੇ ਲੋਕਾਂ ਨੇ ਮੈਨੂੰ ਰਾਏ ਦਿੱਤੀ ਸੀ ਕਿ ਇੱਥੇ ਬੋਰ ਵੀ ਕੀਤਾ ਜਾਵੇ। ਸੋ ਇਹਦੇ ਨਾਲ ਅਸੀਂ ਬੋਰ ਦੀ ਵੀ ਪ੍ਰੋਵੀਜ਼ਨ ਜਿਹੜੀ ਆਪਣੇ ਤੌਰ ਤੇ ਮੈਂ ਕਰਵਾਵਾਂਗੀ ਨਹਿਰ ਦੇ ਨਾਲ। ਔਰ ਜਿੱਥੇ ਕਿਤੇ ਮੈਂ ਇਸ ਲਈ ਦੱਸ ਰਹੀ ਹਾਂ ਕਿ ਜਿੱਥੇ ਕਿਤੇ ਮੇਰੇ ਭੈਣ ਭਰਾਵਾਂ ਨੂੰ ਲੱਗਦਾ ਕਿ ਵਾਕਈ ਇੱਥੇ ਪਾਣੀ, ਪੀਣ ਵਾਲੇ ਪਾਣੀ ਦੇ ਹਾਲਾਤ ਮਾੜੇ ਆ, ਤਾਂ ਤੁਸੀਂ ਨਾਲ ਦੀ ਨਾਲ ਮੈਨੂੰ ਇਹ ਰਿਪੋਰਟ ਕਰਨੀ ਹੈ। ਤੇ ਇਸ ਤੋਂ ਬਾਅਦ ਜਿਹੜੀ ਗੱਲ ਗਲੀਆਂ ਦੀ ਬਹੁਤ ਜ਼ਿਆਦਾ ਆਉਂਦੀ ਹੈ ਵੀ ਆ ਗਲੀਆਂ ਬਣਨ ਵਾਲੀਆਂ, ਔਰ ਮੇਰੇ ਕੋਲ ਐਡੀ ਵੱਡੀ ਲਿਸਟ ਪਈ ਹੈ ਜਿਹੜੀ ਕਿ ਬਹੁਤ ਸਮੇਂ ਤੋਂ ਪੈਂਡਿੰਗ ਹੈ, ਮੈਂ ਉਹਨਾਂ ਦੇ ਨਾਮ ਜ਼ਰੂਰ ਬੋਲਾਂਗੀ।
ਜਿਹਦੇ ਵਿੱਚ ਨਵੀਂ ਆਬਾਦੀ ਵਾਲੀ ਗਲੀ, ਜਹਾਜ਼ ਦੀ ਟੈਂਕੀ ਵਾਲੀ ਵਾਰਡ ਨੰਬਰ 1 ਦੀ ਲਿਸਟ ਹੈ। ਉਸ ਤੋਂ ਬਾਅਦ ਗਲੀ ਚਿੰਤਪੁਰਨੀ ਮਾਤਾ ਮੰਦਰ ਤੋਂ ਲੈ ਕੇ ਗਲੀ ਨੰਬਰ 14, ਇਹ ਵੀ ਵਾਰਡ ਨੰਬਰ 1 ਹੈ। ਇਸੇ ਤਰ੍ਹਾਂ ਗਲੀ ਮੰਦਰ ਵਾਲੀ ਤੋਂ ਲੈ ਕੇ ਕੰਗ ਦੇ ਘਰ ਤੱਕ ਦਾ ਹਿੱਸਾ, ਇਹ ਗਲੀ ਨੰਬਰ ਹੈਗਾ 12 ਤੇ 13। ਇਸ ਤਰ੍ਹਾਂ ਹੈਗਾ ਗਲੀ ਕੰਗ ਦੇ ਘਰ ਤੋਂ ਲੈ ਕੇ ਸੁਖਵਿੰਦਰ ਸਰਮੇ ਦੇ ਘਰ ਤੱਕ ਵਾਰਡ ਨੰਬਰ 1 'ਚ। ਵਾਲਮੀਕ ਮੁਹੱਲੇ ਵਾਲੀ ਗਲੀ ਹੈ 1 ਤੇ 2, ਇਹ ਵਾਰਡ ਨੰਬਰ 2 ਹੈ। ਇਸ ਤਰ੍ਹਾਂ ਇੰਟਰਲੌਕ ਟਾਈਲਾਂ ਦਾ ਫਰਸ਼ ਲਾਉਣਾ ਹੈ, ਨਵੀਂ ਆਬਾਦੀ ਸਰਾਭਾ ਨਗਰ ਵਾਰਡ ਨੰਬਰ 2। ਇਹਦੇ 'ਚ ਇਹ ਵੀ ਹੋ ਸਕਦਾ ਕੁਝ ਬਣ ਰਹੀਆਂ ਹੋਣ, ਪਰ ਇਹਦੇ 'ਚ ਹੋਰ ਜਿਹੜੀ ਇਹਨਾਂ ਕੋਲ ਡਿਮਾਂਡ ਕੀਤੀ ਗਈ ਹੈ। ਔਰ ਆਦਰਸ਼ ਨਗਰ ਦੀ ਮੇਨ ਗਲੀ ਵਾਰਡ ਨੰਬਰ 2, ਗੋਬਿੰਦ ਨਗਰੀ ਗਲੀ number 2, 3 ward number 2, water works road ਤੋਂ ਆਰਓ ਤੱਕ ਵਾਰਡ ਨੰਬਰ 2, 3, ਐਡਵਰਡਗੰਜ ਵਾਲੀ ਮੇਨ ਗਲੀ ਕੋਟ ਰੋਡ ਤੋਂ ਲੈ ਕੇ ਨਾਗਪਾਲ ਨਗਰ ਦੇ ਗੇਟ ਤੱਕ ਵਾਰਡ ਨੰਬਰ 2, 3। ਇਸੇ ਤਰ੍ਹਾਂ ਗਲੀ ਨੰਬਰ 11 ਪਿੰਦੀ ਦੁਕਾਨ ਤੋਂ ਲੈ ਕੇ ਮਿਮਟ ਕਾਲਜ ਤੱਕ ਵਾਰਡ ਨੰਬਰ 2, 3। ਊਧਮ ਸਿੰਘ ਨਗਰ ਗਲੀ ਨੰਬਰ 2, 3, ਇਹ ਵਾਰਡ ਨੰਬਰ 2, 3 ਲਿਖਿਆ ਹੋਇਆ ਹੈ। ਨਾਗਪਾਲ ਨਗਰੀ ਗਲੀ ਨੰਬਰ 2 ਤੋਂ ਅਖੀਰ ਤੱਕ, ਇਹ ਵੀ ਵਾਰਡ ਨੰਬਰ 2, 3 ਹੈ। ਜੀਟੀ ਰੋਡ ਤੋਂ ਨਾਗਪਾਲ ਨਗਰੀ ਦੇ ਗੇਟ ਤੱਕ ਵਾਰਡ ਨੰਬਰ 2, 3। ਜਗਤਾਰ ਸਿੰਘ ਬਰਾੜ ਦੇ ਘਰ ਤੋਂ ਲੈ ਕੇ ਸੋਨੂ ਨਾਈ ਦੇ ਚੌਂਕ ਤੱਕ ਵਾਰਡ ਨੰਬਰ 8। ਜਗਤਾਰ ਸਿੰਘ ਬਰਾੜ ਨਵੀਂ ਆਬਾਦੀ ਗਲੀ ਦਾ ਬਾਕੀ ਰਹਿੰਦਾ ਹਿੱਸਾ ਵਾਰਡ ਨੰਬਰ 8। ਗਲੀ ਮਹਾਵੀਰ ਨਗਰੀ ਗਲੀ ਨੰਬਰ 5 ਨੇੜੇ ਬਨਾਰਸੀ ਚੌਂਕ ਮੇਨ ਰੋਡ ਵਾਰਡ ਨੰਬਰ 9। ਗਲੀ ਕਾਕੂ ਐਂਬੂਲੈਂਸ ਵਾਲੀ ਗਲੀ ਨੰਬਰ 5 ਵਾਰਡ ਨੰਬਰ 9। ਸੁਰਿੰਦਰ ਸੋਨੀ ਦੇ ਘਰ ਦੇ ਸਾਹਮਣੇ ਦਾ ਬਾਕੀ ਰਹਿੰਦਾ ਹਿੱਸਾ ਵਾਰਡ ਨੰਬਰ 11। ਬਾਬਾ ਜੀਵਨ ਸਿੰਘ ਨਗਰ ਜੋਗੀਆਂ ਵਾਲੇ ਪਾਸੇ ਦੋ ਸੜਕਾਂ ਵਾਰਡ ਨੰਬਰ 11। ਸੋਨੂ ਆਟੋ ਵਾਲੇ ਦੇ ਘਰ ਤੋਂ ਲੈ ਕੇ ਚੰਨੂ ਵਾਲੇ ਦੇ ਘਰ ਤੱਕ ਵਾਰਡ ਨੰਬਰ 11। ਆਰੇ ਵਾਲੀ ਗਲੀ ਦੇ ਨਾਲ ਲਿੰਕ ਗਲੀ ward number 11। Primary school playground ਵਾਲੀ ਗਲੀ ਵਾਰਡ ਨੰਬਰ 11। ਦਾਨੇਵਾਲਾ ਸਾਈਡ ਤੋਂ ਪਹਿਲੀ ਗਲੀ ਪ੍ਰਕਾਸ਼ ਸੈਕਟਰੀ ਵਾਲੀ ਵਾਰਡ ਨੰਬਰ 12। ਦੇਵੀਵਾਲਾ ਸੈਕਟਰੀ ਵਾਲੀ ਗਲੀ ਵਾਰਡ ਨੰਬਰ 12। ਘੁਮਿਆਰਾ ਰੋਡ ਦਾ ਖੱਬਾ ਪਾਸਾ ਨੇੜੇ ਕਲੋਨੀ ਵਾਰਡ ਨੰਬਰ 12। ਘੁਮਿਆਰਾ ਰੋਡ ਦਾ ਦੂਜਾ ਖੱਬਾ ਪਾਸਾ ਵਾਰਡ ਨੰਬਰ 12।
ਗਲੀ ਨੰਬਰ 4 ਅਖੀਰ ਤੱਕ ਵਾਰਡ ਨੰਬਰ 12, ਪੰਜਾਬ ਪੈਲਸ ਦੇ ਨਾਲ ਲਿੰਕ ਰੋਡ ਵਾਰਡ ਨੰਬਰ 12, ਗਲੀ ਨੰਬਰ 1 ਏਕਤਾ ਨਗਰ, 4, 5 ਲਿੰਕ ਗਲੀਆਂ ਵਾਰਡ ਨੰਬਰ 15, ਸੋਹਣ ਲਾਲ ਵਾਲੀ ਗਲੀ ਨੰਬਰ 7 ਵਾਰਡ ਨੰਬਰ 16, ਵਾਰਡ ਨੰਬਰ 16 ਦੀ ਲਿੰਕ ਗਲੀ, ਗਣੇਸ਼ ਵਿਹਾਰ ਗਲੀ ਮੰਤਾ ਕੋਲ ਨੇੜੇ ਫਾਟਕ, ਇਹ ਵੀ ਵਾਰਡ ਨੰਬਰ 16, ਸਟੇਸ਼ਨ ਦੇ ਸਾਹਮਣੇ ਗਲੀ ਨੰਬਰ 0 ਲਿੰਕ ਗਲੀ ਵਾਰਡ ਨੰਬਰ 16, ਗਲੀ ਖਾਲੇ ਵਾਲੀ ਵਾਰਡ ਨੰਬਰ 17, ਪੀਰਖਾਨੇ ਵਾਲੀ ਲਿੰਕ ਗਲੀ ਵਾਰਡ ਨੰਬਰ 18, ਗਲੀ ਨੰਬਰ 2 ਕਾਲੀ ਮਾਤਾ ਮੰਦਰ ਤੋਂ ਲੈ ਕੇ ਸ਼ਮਸ਼ਾਨ ਘਾਟ ਵਾਰਡ ਨੰਬਰ 19, ਗਲੀ ਆਤਮਾ ਚੌਧਰੀ ਵਾਲੀ ਗਲੀ ਲਿੰਕ ਗਲੀ ਨੰਬਰ 3 ਕਾਲੇ ਮਿਸਤਰੀ ਵਾਲੀ ਵਾਰਡ ਨੰਬਰ 16, 19, ਖਟੀਕਾਂ ਵਾਲੀ ਮੇਨ ਗਲੀ ਵਾਰਡ ਨੰਬਰ 20, ਗੁਰੂ ਰਵਿਦਾਸ ਨਗਰ ਮੇਨ ਚੌਂਕ ਤੋਂ ਲੈ ਕੇ ਫਾਟਕ ਤੱਕ ਵਾਰਡ ਨੰਬਰ 20, ਕਿਰਪਾ ਰਾਮ ਵਾਲੀ ਗਲੀ ਵਾਰਡ ਨੰਬਰ 20, ਜੀਟੀ ਰੋਡ ਤੋਂ ਲੈ ਕੇ ਜੁਨੇਜਾ ਮੈਡੀਕਲ ਵਾਲੇ ਚੌਂਕ ਤੱਕ ਵਾਰਡ ਨੰਬਰ 21, ਡਾਕਟਰ ਦੁੱਗਲ ਵਾਲੀ ਗਲੀ ਲਿੰਕ ਗਲੀ ਵਾਰਡ ਨੰਬਰ 21, ਸੂਰਜਾ ਰਾਮ ਮਾਰਕੀਟ ਦੀ ਮੇਨ ਗਲੀ ਜੀਟੀ ਰੋਡ ਤੋਂ ਸੇਠੀ ਹਸਪਤਾਲ ward number 21, Davindra road main ward number 24, doctor Iqbal ਦੀ ਦੁਕਾਨ ਤੋਂ ਨਿੰਗਾ ਵਾਲੇ ਗੁਰਦੁਆਰਾ ਵਾਰਡ ਨੰਬਰ 24, ਗਲੀ ਬਾਬਾ ਪ੍ਰੇਮਦਾਸ ਦੇ ਡੇਰੇ ਕੋਲ ਖਾਲ ਵਾਲੀ ਵਾਰਡ ਨੰਬਰ 25, ਗਲੀ ਸੱਤਾ ਕਰਿਆਨਾ ਵਾਲੀ ਦਾ ਬਾਕੀ ਰਹਿੰਦਾ ਹਿੱਸਾ ਵਾਰਡ ਨੰਬਰ 25, ਅਬੋਹਰ ਰੋਡ ਤੋਂ ਰੂਪਨਗਰ, ਹਰਜਿੰਦਰ ਨਗਰ ਤੇ ਸ਼ਮਸ਼ਾਨ ਘਾਟ ਤੱਕ ਵਾਰਡ ਨੰਬਰ 26, ਗਲੀ ਅਮਨ ਨਗਰ ਤੋਂ ਰੂਪਨਗਰ ਤੱਕ ਵਾਰਡ ਨੰਬਰ 27, ਗਲੀ ਕੂਲਰ ਫੈਕਟਰੀ ਵਾਲੀ ward number 27, Vinod property dealer ward number 27, ਇਸੇ ਤਰ੍ਹਾਂ ਗਲੀ ਬਰਾੜ ਐਮਸੀ ਵਾਲੀ ਵਾਰਡ ਨੰਬਰ 27। ਵਾਰਡ ਨੰਬਰ 1 ਤੋਂ 27 ਵਿੱਚ ਮਿੱਟੀ ਦੀ ਪਰਤ, ਇੰਟਰਲੋਕਿੰਗ ਟਾਈਲਾਂ ਲਾਉਣਾ, ਸੀਸੀ 1 2 4 ਅਤੇ ਮੇਨ ਹੋਲ ਫਿਕਸ ਤੇ ਰਿਪੇਅਰ ਕਰਨਾ। ਇਸੇ ਤਰ੍ਹਾਂ ਨੈਸ਼ਨਲ ਹਾਈਵੇ ਉੱਪਰ ਨਵੇਂ ਡਿਜ਼ਾਈਨਰ ਦੀ ਉਸਾਰੀ ਕਰਨਾ। ਮਲੋਟ ਸ਼ਹਿਰ ਵਿੱਚ LED street ਲਾਈਟਾਂ ਦੀ ਖਰੀਦ, ਜੀਟੀ ਰੋਡ ਦੀਆਂ ਸਾਈਡਾਂ ਦਾ ਸੁੰਦਰੀਕਰਨ ਕਰਨਾ, ਪੁੱਡਾ ਮਾਰਕੀਟ ਵਿਖੇ ਇੰਟਰਲੋਕਿੰਗ ਟਾਈਲਾਂ ਦਾ ਫਰਸ਼ ਤੇ ਫੁੱਟਪਾਥ ਲਾਉਣਾ। ਇਸੇ ਤਰ੍ਹਾਂ ਹੋਰ ਗਲੀਆਂ ਜਿਵੇਂ ਸਿਟੀ ਕਲੱਬ ਵਾਲੀ ਗਲੀ ਨੇੜੇ ਹਰਮੇਲ ਸੰਧੂ ਐਮਸੀ ਹਾਊਸ, ਕੁੱਕੀ ਕਰਿਆਨੇ ਵਾਲੀ ਦੁਕਾਨ ਤੋਂ ਲੈ ਕੇ ਨਛੱਤਰ ਮਾਸਟਰ ਦੇ ਘਰ ਤੱਕ ਇਹ ਵਾਰਡ ਨੰਬਰ 14, ਰਿਪੇਅਰ ਰਾਮ ਸਿੰਘ ਪ੍ਰਧਾਨ ਜੀ ਦੇ ਮੋੜ ਤੱਕ, ਗਲੀ ਨੰਬਰ 5 ਬੁੱਧਰਾਮ ਦੇ ਘਰ ਤੋਂ ਲੈ ਕੇ ਗੁਰਦਿੱਤ ਸਿੰਘ ਦੀ ਘਰ ਤੱਕ ਪੈਚ ਵਰਕ ਦਾ ਕੰਮ, ਧਾਨਕ ਭਾਈਚਾਰਾ ਮੁਹੱਲੇ ਵਾਲੀ ਗਲੀ ਬ੍ਰਦਰ ਮੈਡੀਕਲ ਤੋਂ ਲੈ ਕੇ ਸੰਤ ਰਾਮ ਮੈਮੋਰੀਅਲ ਸਕੂਲ ਤੱਕ, ਸਮਰਾਧਿਆ ਕੰਪਿਊਟਰ ਕੈਡੇ ਤੋਂ ਲੈ ਕੇ ਚੌਧਰੀ ਅਜੀਤ ਸਿੰਘ ਦੇ ਘਰ ਤੱਕ ਬਰਸਾਤੀ ਚੈਂਬਰ ਰਿਪੇਅਰ, ਨਵੇਂ ਚੈਂਬਰ ਰੱਖਣਾ। ਇਸੇ ਤਰ੍ਹਾਂ ਮੇਨ ਗਲੀ ਗੁਰਦੁਆਰਾ ਸਾਹਿਬ ਵਾਲੀ ਗਲੀ ਨੰਬਰ 11 ਦੇ ਅਖੀਰ ਤੱਕ ਬਲਦੇਵ ਰਾਜ ਸ਼ਰਮਾ ਦੇ ਘਰ ਤੋਂ ਲੈ ਕੇ ਜੱਸੀ ਚੌਂਕ ਦੇ ਚੱਕੀ ਦੇ ਘਰ ਤੱਕ। ਗਲੀ ਨੰਬਰ 12 ਦਾ ਬਾਕੀ ਰਹਿੰਦਾ ਹਿੱਸਾ ਮੰਜੇ ਵਾਲਿਆਂ ਦੇ ਘਰ ਤੱਕ। ਗਲੀ ਨੰਬਰ 13 ਨੀਵਾ ਮੁਹੱਲਾ ਪੱਪੂ ਦੇ ਘਰ ਤੋਂ ਲੈ ਕੇ ਯਮਨਾ ਲਾਲ ਦੇ ਘਰ ਤੱਕ ਕੱਚੀ ਗਲੀ। ਗਲੀ ਨੰਬਰ 14 ਵੀਰੂ ਕਰਿਆਨੇ ਵਾਲੀ ਗਲੀ ਤੋਂ ਲੈ ਕੇ ਹਰਗੋਬਿੰਦ ਦੇ ਘਰ ਤੱਕ, ਵਿਪਨ ਦੇ ਘਰ ਤੱਕ ਕੱਚੀ ਗਲੀ। ਗਲੀ ਨੰਬਰ 12 ਬੱਬੂ ਕਰਿਆਨਾ ਸਟੋਰ ਤੋਂ ਲੈ ਕੇ ਗਲੀ ਨੰਬਰ 4 ਸੱਚਾ ਸੌਦਾ ਰੋਡ ਗਲੀ ਤੱਕ ਕੱਚੀ ਗਲੀ। ਗਲੀ ਨੰਬਰ 11 ਚੰਦਰ ਮਾਡਲ ਸਕੂਲ ਦੀ ਦੀਵਾਰ ਤੋਂ ਲੈ ਕੇ ਗਲੀ ਨੰਬਰ 3 ਸੱਚਾ ਸੌਦਾ ਰੋਡ ਤੱਕ ਕੱਚੀ ਗਲੀ। ਹੈ ਗੁਰਬਚਨ ਲਾਲ, ਗਲੀ ਨੰਬਰ 10 ਲੰਬੀ ਗਲੀ ਵਿਕਾਸ ਦੇ ਘਰ ਤੋਂ ਲੈ ਕੇ ਅਨੇਕ ਕਰਿਆਨਾ ਸਟੋਰ, ਡਾਕਟਰ ਵਿੱਕੀ ਦੀ ਦੁਕਾਨ ਤੋਂ ਲੈ ਕੇ ਨਵਜੋਤ ਮਾਡਲ ਸਕੂਲ ਤੱਕ ਸੱਚਾ ਸੌਦਾ ਰੋਡ, ਗਲੀ ਨੰਬਰ 7, ਗਲੀ ਨੰਬਰ 6 ਟਰੱਕ ਯੂਨੀਅਨ ਦੀ ਬੈਕ ਸਾਈਡ ਦੇ ਨਾਲ ਟਰੱਕ ਯੂਨੀਅਨ ਵਾਲੀ ਗਲੀ ਬੱਬੂ ਕਰਿਆਨਾ ਦੁਕਾਨ ਤੱਕ ਤੇ ਗਲੀ ਨੰਬਰ 2 ਟਰੱਕ ਯੂਨੀਅਨ ਦੀ ਬੈਕ ਸਾਈਡ ਜਗਜੀਤ ਸਿੰਘ ਕਰਿਆਨਾ ਸਟੋਰ ਤੋਂ ਲੈ ਕੇ ਜਸਬੀਰ ਕੌਰ ਦੇ ਘਰ ਤੱਕ। ਸੋ ਐਡਾ ਵੱਡਾ ਜਿਹੜਾ ਕੰਮ ਹੈ, ਸਾਰੀਆਂ ਗਲੀਆਂ ਸ਼ਹਿਰ ਦੀਆਂ ਜੋ ਹੁਣ ਤੱਕ ਐਸਟੀਮੇਟ ਲਾਏ ਜਾ ਚੁੱਕੇ ਆ ਔਰ 16 ਕਰੋੜ ਦਾ ਇਹ ਐਸਟੀਮੇਟ ਬਣਦਾ ਹੈ, ਜਿਹਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਇਹ ਅਸੀਂ ਸਾਰਾ ਕੁਝ ਰੱਖ ਦਿੱਤਾ ਔਰ ਉਹ ਬਹੁਤ ਜਲਦ ਜਿਹੜਾ ਸਾਨੂੰ ਇਹਦੇ ਲਈ ਫੰਡ ਰਿਲੀਜ਼ ਕਰਨ ਜਾ ਰਹੇ ਹੈ। ਮੈਂ ਇਹ ਸਾਰੀਆਂ ਗਲੀਆਂ ਇਸ ਕਰਕੇ ਬੋਲੀਆਂ ਤਾਂ ਕਿ ਕੋਈ ਵੀ ਭੈਣ ਭਰਾ ਬਾਅਦ ਚ ਇਹ ਨਾ ਕਵੇ ਕਿ ਮੇਰਾ ਕੰਮ ਰਹਿ ਗਿਆ। ਇਹ ਜ਼ਰੂਰ ਹੋ ਸਕਦਾ ਹੈ ਕਿ ਕੰਮ ਸ਼ਿਫਟਾਂ 'ਚ ਹੋਣ, ਕੰਮ ਨੂੰ ਥੋੜਾ ਟਾਈਮ ਲੱਗ ਸਕਦਾ ਹੈ, ਪਰ ਜੋ ਮੈਂ ਬੋਲਿਆ ਉਹ ਕੰਮ ਜਿਹੜੇ ਆ ਉਹ ਪ੍ਰਪੋਜ਼ਲ 'ਚ ਪੈ ਚੁੱਕੇ ਆ। ਗ੍ਰੀਨ ਵੈਲੀ ਰੋਡ ਐਸਟੀ ਸਕੂਲ ਤੋਂ ਲੈ ਕੇ ਸਾਰੀ ਬਣਾਵਾਂਗੇ। ਇਹ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਇਹਦੀ ਡਿਮਾਂਡ ਬਹੁਤ ਜ਼ਿਆਦਾ ਆ ਰਹੀ ਹੈ ਔਰ ਇਹਦੇ ਵਿੱਚ ਅਸੀਂ ਸਾਈਡ ਤੇ ਜਿਹੜਾ ਬੱਚਿਆਂ ਲਈ ਕੋਈ ਸਾਈਕਲ ਟਰੈਕ ਜਾਂ ਕੋਈ ਪੈਦਲ ਚੱਲਣ ਵਾਲੀ ਗੱਲ ਵੀ ਜਿਹੜੀ ਹੈ ਇਹ ਸਾਰਾ ਇਹਦੇ ਧਿਆਨ 'ਚ ਰੱਖਾਂਗੇ, ਇਹਨੂੰ ਵਧੀਆ ਇੱਕ ਦਿੱਖ ਦੇਵਾਂਗੇ। ਸੋ ਇਹ ਸੀ ਸਾਡੇ ਸ਼ਹਿਰ ਦੇ ਜਿਹੜੇ ਕੰਮ ਆਉਣ ਵਾਲੇ ਦਿਨਾਂ ਦੇ ਵਿੱਚ ਸ਼ੁਰੂ ਹੋਣਗੇ ਔਰ ਮੇਰੀ ਕੋਸ਼ਿਸ਼ ਰਹੇਗੀ ਕਿ ਬਹੁਤ ਤੇਜ਼ੀ ਨਾਲ ਇਹ ਕੰਮ ਜਿਹੜੇ ਆ ਕਰਾਏ ਜਾਣ ਔਰ ਫੰਡ ਇਹ ਜਿਵੇਂ ਜਿਵੇਂ ਵੀ ਰਿਲੀਜ਼ ਹੁੰਦੇ ਆ ਮੈਂ ਤੁਹਾਨੂੰ ਦੱਸਦੀ ਰਵਾਂਗੀ।
ਹੁਣ ਮੈਂ ਪਿੰਡਾਂ ਦੀ ਗੱਲ ਕਰਾਂਗੀ। ਪਿੰਡਾਂ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ, ਕਿਉਂਕਿ ਜੋ ਆਮ ਆਦਮੀ ਪਾਰਟੀ ਦੀ ਸੋਚ ਹੈ, ਜੋ ਕੇਜਰੀਵਾਲ ਸਾਹਿਬ ਦੀ ਸੋਚ ਹੈ, ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਹੈ, ਅਸੀਂ ਹੈਲਥ ਐਜੂਕੇਸ਼ਨ ਨੂੰ ਲੈ ਕੇ ਇਹ ਸਰਕਾਰ ਜਿਹੜੀ ਅੱਗੇ ਵਧੀ ਸੀ। ਔਰ ਮੈਂ ਹੈਲਥ ਵੈਲਨੈਸ ਸੈਂਟਰ ਜਿਹੜੇ ਕਿ ਪਿੰਡਾਂ ਦੇ ਵਿੱਚ ਸਿਹਤ ਸਹੂਲਤਾਂ ਵੱਡੀ ਪੱਧਰ ਤੇ ਦੇਣਗੇ, ਔਰ ਸਾਡੇ ਜਿਹੜੇ ਮਲੋਟ ਦੇ ਵਿੱਚ ਹੈਲਥ ਵੈਲਨੈਸ ਸੈਂਟਰ ਪਿੰਡਾਂ 'ਚ ਬਣਨ ਜਾ ਰਹੇ ਹੈ, 34 ਲੱਖ ਦੀ ਲਾਗਤ ਦੇ ਨਾਲ ਇੱਕ ਹੈਲਥ ਵੈਲਨੈਸ ਸੈਂਟਰ ਬਣੇਗਾ। ਔਰ ਜਿਨ੍ਹਾਂ ਪਿੰਡਾਂ 'ਚ ਬਣਨੇ ਨੇ ਉਹਨਾਂ ਦੇ ਨਾਮ ਨੇ ਸਭ ਤੋਂ ਪਹਿਲਾਂ ਪਿੰਡ ਮਲੋਟ, ਪਿੰਡ ਈਨਾ ਖੇੜਾ, ਝੋੜ, ਸ਼ੇਰਗੜ੍ਹ, ਤਾਮਕੋਟ, ਬਾਮ, ਪਿੰਡ ਅਬੁਲ ਖੁਰਾਣਾ, ਮਹਾਬੱਦਰ, ਰਾਮਗੜ੍ਹ ਚੁੰਗਾ ਤੇ ਰਥੜੀਆਂ। ਇਹਨਾਂ ਪਿੰਡਾਂ ਦੇ ਵਿੱਚ ਹੈਲਥ ਵੈਲਨੈਸ ਸੈਂਟਰ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਕੱਲ੍ਹ ਹੀ ਇਹਨਾਂ ਦੇ ਉਦਘਾਟਨ ਸ਼ੁਰੂ ਕਰ ਦਿੱਤੇ ਜਾਣ ਤੇ ਬਹੁਤ ਜਲਦ ਇਹਨਾਂ ਨੂੰ ਲੋਕਾਂ ਦੇ ਸਪੁਰਦ ਕਰਨ ਦੀ ਕੋਸ਼ਿਸ਼ ਕਰਾਂਗੇ। ਇਸੇ ਤਰ੍ਹਾਂ ਪੰਚਾਇਤ ਘਰ, ਇਹਨਾਂ ਦੀ ਬਹੁਤ ਜ਼ਿਆਦਾ ਡਿਮਾਂਡ ਜਿਹੜੀ ਪਿੰਡਾਂ ਤੋਂ ਆਉਂਦੀ ਰਹੀ ਹੈ। 25 ਲੱਖ ਦੀ ਲਾਗਤ ਦੇ ਨਾਲ ਇੱਕ ਪੰਚਾਇਤ ਘਰ ਬਣੇਗਾ, ਜਿਹਦੇ ਵਿੱਚ ਸਾਡੇ ਪਿੰਡ ਮਲੋਟ ਨਾਲ ਨਵਾਂ ਪਿੰਡ ਮਲੋਟ ਵੀ, ਕਿਉਂਕਿ ਕਈ ਵਾਰੀ ਨਵਾਂ ਪਿੰਡ ਮਲੋਟ ਦੀ ਗੱਲ ਰਹਿ ਜਾਂਦੀ ਹੈ। ਪਿੰਡ ਮਲੋਟ 'ਚ ਅਲੱਗ ਬਣੇਗਾ, ਨਵਾਂ ਪਿੰਡ ਮਲੋਟ 'ਚ ਅਲੱਗ ਬਣੇਗਾ। ਪਿੰਡ ਭੰਗਚੜੀ, ਪਿੰਡ ਝੋੜ, ਪਿੰਡ ਈਨਾ ਖੇੜਾ, ਦਾਨੇਵਾਲਾ, ਬੱਲਮਗੜ੍ਹ, ਲੱਖੇਵਾਲੀ, ਅਬਲ ਖੁਰਾਣਾ, ਤਰਖਾਣ ਵਾਲਾ, ਖੂਨਣ ਕਲਾਂ, ਜੰਡ ਵਾਲਾ। ਸੋ ਇਹ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਬਹੁਤ ਜਲਦ, ਥੋੜੇ ਦਿਨਾਂ 'ਚ ਹੀ ਇਹਨਾਂ ਦੇ ਨੀਂਹ ਪੱਥਰ ਰੱਖ ਕੇ ਇਹ ਸ਼ੁਰੂ ਕਰਾਉਣ ਜਾ ਰਹੇ ਹਾਂ। ਔਰ ਇਹ ਵੀ ਹੋ ਸਕਦਾ ਹੈ ਕਿ ਕੁਝ ਕੰਮ ਇੱਕਦਮ ਸ਼ੁਰੂ ਹੋਣਗੇ ਤਾਂ ਮੈਥੋਂ ਹਰ ਜਗ੍ਹਾ ਤੇ ਨਾ ਜਾਇਆ ਜਾਵੇ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗੀ ਕਿ ਇਹ ਕੰਮ ਜਿਹੜੇ ਆਪਾਂ ਵਿਕਾਸ ਕਾਰਜ ਹੈ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਸ਼ੁਰੂ ਕਰਨੇ ਆ। ਇਸ ਤੋਂ ਬਾਅਦ ਜਿਹੜੀ ਇੱਕ ਜੰਗ ਛਿੜੀ ਹੋਈ ਹੈ ਨਸ਼ਿਆਂ ਦੇ ਵਿਰੁੱਧ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਬਹੁਤ ਹੱਦ 'ਚ ਆਪਾਂ ਨੂੰ ਕਾਮਯਾਬੀ ਮਿਲੀ ਹੈ। ਔਰ ਉਹਦੇ ਵਿੱਚ ਇੱਕ ਵੱਡਾ ਪਾਰਟ ਹੈ ਜਿਹਦੇ ਵਿੱਚ ਅਸੀਂ ਬੱਚਿਆਂ ਨੂੰ ਖੇਡਾਂ ਨਾਲ ਜੋੜਨਾ। ਉਹ ਖੇਡਾਂ ਨਾਲ ਜੋੜਨ ਲਈ ਮੈਂ ਪਹਿਲਾਂ ਵੀ ਅਨਾਉਂਸ ਕੀਤੇ ਸੀ ਕਿ ਅਸੀਂ ਪਲੇਗਰਾਊਂਡ ਜਿਨ੍ਹਾਂ ਪਿੰਡਾਂ 'ਚ ਬਣਾਉਣ ਜਾ ਰਹੇ ਹਾਂ, ਬਹੁਤੇ ਪਿੰਡਾਂ 'ਚੋਂ ਮੇਰੇ ਭੈਣ ਭਰਾਵਾਂ ਨੇ ਸ਼ਿਕਾਇਤ ਕੀਤੀ ਸੀ ਵੀ ਸਾਡੇ ਪਿੰਡ ਨਹੀਂ ਆਏ, ਸਾਡੇ ਪਿੰਡ ਨਹੀਂ ਆਏ। ਸੋ ਅਸੀਂ ਪਿੰਡ ਛੱਡ ਨਹੀਂ ਰਹੇ, ਪਿੰਡਾਂ 'ਚ ਗ੍ਰਾਂਟਾਂ ਸਭ ਨੂੰ ਦੇ ਰਹੇ ਹਾਂ। ਤੇ ਉਹਦੇ ਵਿੱਚ ਕਈਆਂ ਨੇ ਇਹ ਵੀ ਕਿਹਾ ਸੀ ਵੀ ਥੋੜੇ ਆਏ ਆ, ਜਾਂ ਕਿ ਸਾਡੀ ਆਹ ਡਿਮਾਂਡ ਹੈ, ਜਾਂ ਸਾਡੇ ਬਣਿਆ ਹੋਇਆ ਸਾਨੂੰ ਇਹਦੇ 'ਚ ਹੋਰ ਦਿਓ। ਸੋ ਅੱਜ ਜਿਹੜੀ ਮੈਂ ਲਿਸਟ ਬੋਲਣ ਜਾ ਰਹੀ ਹਾਂ, ਉਹਦੇ ਵਿੱਚ ਇਹ ਮੈਂ ਪਿੰਡ ਬੋਲੂੰਗੀ। ਇਹਦੇ ਵਿੱਚ ਕਈਆਂ ਨੂੰ ਜ਼ਿਆਦਾ, ਕਈਆਂ ਨੂੰ ਘੱਟ, ਉਹ ਜਿਸ ਤਰ੍ਹਾਂ ਪੰਚਾਇਤਾਂ ਨੇ ਜਿੰਨੀ ਜ਼ਮੀਨ ਦੇ ਅਕੋਰਡਿੰਗਲੀ ਜਿਸ ਤਰ੍ਹਾਂ ਦੇ ਪ੍ਰਪੋਜ਼ਲ ਬਣੇ ਆ, ਉਸ ਹਿਸਾਬ ਨਾਲ ਗ੍ਰਾਂਟ ਰਿਲੀਜ਼ ਹੋਈ ਹੈ।
ਸੋ ਇਹ ਪਿੰਡ ਘੱਗਾ ਤੋਂ ਸ਼ੁਰੂ ਕਰਨ ਲੱਗੀ ਹਾਂ। ਪਿੰਡ ਘੱਗਾ ਨੂੰ ਅਸੀਂ 70 ਲੱਖ ਜਿਹੜਾ ਪਲੇਗਰਾਉਂਡ ਲਈ ਦੇਣ ਜਾ ਰਹੇ ਹਾਂ। ਸੋ ਬਹੁਤ ਵਧੀਆ ਇੱਕ ਸ਼ਾਨਦਾਰ ਪਲੇਗਰਾਉਂਡ ਪਿੰਡ ਘੱਗਾ ਨੂੰ ਦੇਣ ਜਾ ਰਹੇ ਹਾਂ। ਸੋਥਾ ਨੂੰ ਅਸੀਂ 25 ਲੱਖ ਦੇਣ ਜਾ ਰਹੇ ਹਾਂ। ਇਹ ਡਿਪੈਂਡਿੰਗ ਅਪੋਨ ਦਾ ਕਿ ਸਾਈਜ਼ ਕੀ ਹੈ ਜਾਂ ਕੀ ਤੁਸੀਂ ਗੇਮ ਪ੍ਰਪੋਜ਼ ਕੀਤੀ, ਉਸ ਹਿਸਾਬ ਨਾਲ ਇਹ ਗ੍ਰਾਂਟ ਮਿਲੀ ਹੈ। ਔਲਖ ਨੂੰ 40 ਲੱਖ, ਬਾਮ ਪਿੰਡ ਨੂੰ 33 ਲੱਖ, ਭੰਗਚੜੀ ਨੂੰ 31 ਲੱਖ, ਦਾਨੇ ਵਾਲਾ ਨੂੰ 42 ਲੱਖ, ਈਨਾ ਖੇੜਾ ਨੂੰ 46.5 ਲੱਖ, ਪਿੰਡ ਜੰਡ ਵਾਲਾ ਨੂੰ 37 ਲੱਖ, ਝੋੜ ਨੂੰ 36 ਲੱਖ, ਖਾਨੇ ਕੀ ਢਾਬ 36 ਲੱਖ, ਪਿੰਡ ਮਲੋਟ 10.5 ਲੱਖ, ਨਵਾਂ ਪਿੰਡ ਮਲੋਟ 40 ਲੱਖ। ਕਿ ਦੋਨੇ ਪਿੰਡ ਮਲੋਟ ਨੂੰ ਹੈ, ਪਿੰਡ ਮਲੋਟ ਨੂੰ 10.5, ਨਵਾਂ ਪਿੰਡ ਮਲੋਟ ਨੂੰ 40 ਲੱਖ। ਫੂਲੇ ਵਾਲਾ ਪਿੰਡ 38 ਲੱਖ, ਰਥੜੀਆਂ 51 ਲੱਖ, ਤਾਮਕੋਟ 47 ਲੱਖ, ਸ਼ੇਰਗੜ੍ਹ ਪਿੰਡ 52 ਲੱਖ, ਤਰਖਾਣ ਵਾਲਾ 27 ਲੱਖ, ਵਿਰਕ ਖੇੜਾ 51 ਲੱਖ, ਬੱਲਮਗੜ੍ਹ 33 ਲੱਖ, ਭਾਗਸਰ 20 ਲੱਖ, ਸ਼ੇਰੇ ਵਾਲਾ 21 ਲੱਖ। ਭਾਗਸਰ ਸ਼ੇਰੇ ਵਾਲਾ ਪਿੰਡ ਜਿਹੜੇ ਜਿਨ੍ਹਾਂ 'ਚ ਆਲਰੇਡੀ ਪਹਿਲਾਂ ਗਰਾਊਂਡ ਬਹੁਤ ਸੋਹਣੇ ਬਣੇ ਹੋਏ ਆ ਔਰ ਵਰਕਿੰਗ ਬਹੁਤ ਸੋਹਣੇ, ਇੱਥੇ ਪਰਫਾਰਮੈਂਸਸ ਵੀ ਆ। ਸੋ ਇਹ ਐਡੀਸ਼ਨਲ ਫੰਡ ਜਿਹੜੇ ਹੋਰ ਮੈਂ ਦੇ ਰਹੀ ਹਾਂ ਤਾਂ ਕਿ ਇਹਨਾਂ ਨੂੰ ਜਿਹੜੀਆਂ ਵੀ ਤੁਹਾਡੀਆਂ ਰਿਕੁਆਇਰਮੈਂਟਸ, ਜੋ ਵੀ ਚਾਹੁੰਦੇ ਹੋ, ਲਾਈਟਸ ਲਗਵਾਉਣੀਆਂ, ਜਿਵੇਂ ਵੀ ਹੈ, ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਪੂਰੀਆਂ ਕਰ ਲਓ। ਸੋ ਇਸੇ ਤਰ੍ਹਾਂ ਚਿੱਬੜਾਂ ਵਾਲੀ ਬਹੁਤ ਸੋਹਣਾ ਪਲੇਗਰਾਉਂਡ ਬਣਿਆ ਹੋਇਆ, ਮੈਂ ਜਾ ਕੇ ਵੀ ਆਈ ਸੀ ਤੇ ਉਦਘਾਟਨ ਵੀ ਕੀਤਾ ਸੀ। ਉਹਦੇ ਵਿੱਚ 38 ਲੱਖ ਅਸੀਂ ਦੇਣ ਜਾ ਰਹੇ ਹਾਂ, ਤੁਸੀਂ ਆਪਣੇ ਹਿਸਾਬ ਨਾਲ ਇਹਨੂੰ ਹੋਰ ਵਧੀਆ ਬਣਾਉਣਾ ਹੈ। ਪਿੰਡ ਧਗਾਣਾ ਨੂੰ 25 ਲੱਖ, ਗੰਦੜ ਪਿੰਡ ਨੂੰ 33.5 ਲੱਖ। ਹੁਣ ਆ ਗਿਆ ਪਿੰਡ ਲੱਖੇ ਵਾਲੀ। ਲੱਖੇ ਵਾਲੀ ਪਹਿਲਾਂ ਵੀ ਬੜਾ ਸੋਹਣਾ ਕ੍ਰਿਕਟ ਦਾ ਗਰਾਊਂਡ ਜਿਹੜਾ ਬਣਾਇਆ ਗਿਆ ਔਰ ਬਹੁਤ ਅੱਛੇ ਉਹਦੇ ਚੋਂ ਬੱਚੇ ਨਿਕਲ ਕੇ ਸਾਡੇ ਜਾ ਰਹੇ ਨੇ, ਮੈਨੂੰ ਬਹੁਤ ਮਾਣ ਹੁੰਦਾ। ਔਰ ਉਹਦੇ ਵਿੱਚ ਵੱਡਾ ਯੋਗਦਾਨ ਜਿਹੜਾ ਦਿਲਬਾਗ ਮੇਰਾ ਭਰਾ ਉੱਥੇ ਕੰਮ ਕਰ ਰਿਹਾ ਔਰ ਅੱਜ ਵੀ ਉਹਨੇ ਕਿਹਾ ਸੀ ਕਿ ਇੱਕ ਹੋਰ ਵੱਡਾ ਪਲੇਗਰਾਊਂਡ ਬਣਾਇਆ ਜਾ ਰਿਹਾ ਤੇ ਦਿਲੋਂ ਕੰਮ ਕਰਦਾ, ਤੇ ਉਹਨੇ ਮੈਨੂੰ ਤੋਂ ਫੰਡ ਮੰਗੇ ਸੀ ਕਿ ਮੈਨੂੰ 10 ਲੱਖ ਫੰਡ ਦਿਓ। ਸੋ ਮੈਂ ਭਰਾ ਦੀ ਮਿਹਨਤ ਕਰਕੇ ਉਹਨਾਂ ਨੂੰ 24 ਲੱਖ ਜਿਹੜਾ ਵੱਡੇ ਗਰਾਊਂਡ ਲਈ ਦੇਣ ਜਾ ਰਹੀ ਹਾਂ। ਸੋ ਲੱਖੇ ਵਾਲੀ ਜਿਹੜਾ ਪਹਿਲਾਂ ਬਣ ਗਿਆ ਉਹ ਤਾਂ ਠੀਕ ਹੈ, ਪਰ ਜਿਹੜਾ ਵੱਡਾ ਆਪਾਂ ਬਣਾਉਣ ਜਾ ਰਹੇ ਹਾਂ ਗਰਾਊਂਡ, ਉਹਦੇ ਲਈ 24 ਲੱਖ।
ਮਹਾਵੱਦਰ ਤੋਂ ਵੀ ਸਾਡੇ ਯੂਥ ਕਲੱਬ ਦੇ ਮੁੰਡੇ ਜਿਹੜੇ ਬਹੁਤ ਡਿਮਾਂਡਸ ਕਰਦੇ ਰਹਿੰਦੇ ਆ, ਉੱਥੇ ਗਰਾਊਂਡ ਬਣਿਆ ਵੀ ਹੋਇਆ। ਸੋ ਜੋ ਵੀ ਉਹਨਾਂ ਦੀਆਂ ਡਿਮਾਂਡਸ ਹੈ, ਜੋ ਵੀ ਉਹਦੇ 'ਚ ਐਡੀਸ਼ਨਲ ਉਹ ਇਹਨੂੰ ਅਪਗ੍ਰੇਡ ਕਰਨਾ, ਜੋ ਵੀ ਕਹਿ ਲਓ ਲੇਟੈਸਟ ਟੈਕਨੋਲੋਜੀ ਨਾਲ, ਉਹਦੇ ਲਈ ਮਹਾਬੱਦਰ ਨੂੰ 22.5 ਲੱਖ ਅਸੀਂ ਦੇਣ ਜਾ ਰਹੇ ਹਾਂ। ਇਸੇ ਤਰ੍ਹਾਂ ਆਨੰਦਗੜ੍ਹ ਨੂੰ 45.5 ਲੱਖ, ਰੁਪਾਣਾ ਪਿੰਡ ਜਿੱਥੇ ਕਿ ਬਹੁਤ ਸਭ ਤੋਂ ਪਹਿਲਾਂ ਮੈਨੂੰ ਲੱਗਦਾ ਰੁਪਾਣੇ ਪਿੰਡ ਦਾ ਪਲੇਗਰਾਊਂਡ ਹੀ ਜਿਹੜਾ ਹਾਈਲਾਈਟ ਹੋਇਆ ਸੀ, ਜਿੱਥੇ ਅਸੀਂ ਲਾਈਟਾਂ ਲਗਵਾ ਕੇ ਰਾਤ ਨੂੰ ਮੈਚ ਖਿਡਾਏ ਸੀ ਔਰ ਇੱਕ ਵਧੀਆ ਅਚੀਵਮੈਂਟ ਸ਼ੋਅ ਕੀਤੀ ਗਈ ਸੀ, ਉਹਦੇ ਲਈ ਫੰਡ ਦਿੱਤੇ ਸੀ। ਫਿਰ ਇਹਨਾਂ ਨੇ ਕਿਹਾ ਸੀ ਸਾਨੂੰ ਉੱਥੇ ਸਟੇਜ ਬਣਾ ਦਿੱਤਾ ਜਾਵੇ, ਰੂਮ ਬਣਾ ਦਿੱਤਾ ਜਾਵੇ, ਉਹਦੇ ਲਈ ਵੀ ਫੰਡ ਦਿੱਤੇ ਹੋਏ ਆ। ਪਰ ਹੋਰ ਵੀ ਮੈਂ ਕਹਾਂਗੀ ਤੁਸੀਂ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਸਵਾਰ ਰਹੇ ਆ, ਜਿਹੜੇ ਗਰਾਊਂਡ ਹੈ, ਸਾਡੇ ਪਿੰਡ ਵਾਲਿਆਂ ਦੀ ਹਿੰਮਤ ਹੈ। ਸੋ ਮੈਂ 20 ਲੱਖ ਰੁਪਾਣੇ ਨੂੰ ਹੋਰ ਦੇਣ ਜਾ ਰਹੀ ਹਾਂ। ਤੁਸੀਂ ਵੱਧ ਤੋਂ ਵੱਧ ਬੱਚੇ ਸਾਡੇ ਜਿਹੜੇ ਆ ਖੇਡਾਂ ਵੱਲ ਲੈ ਕੇ ਆਓ। ਸੋ ਕਿਸੇ ਵੀ ਤਰ੍ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਕੋਈ ਫੰਡਾਂ ਦੀ ਘਾਟ ਨਹੀਂ ਹੈ। ਜੰਡ ਵਾਲਾ ਪਿੰਡ ਨੂੰ ਹੁਣ ਇਹ ਸੀ ਸਾਡੇ ਜਿਹੜੇ ਪਲੇਗਰਾਊਂਡ ਸੀਗੇ, ਇਹਨਾਂ ਚੋਂ ਮੈਂ ਪਹਿਲਾਂ ਵੀ ਦੱਸਿਆ ਕਿ ਪਹਿਲਾਂ ਵੀ ਮੈਂ ਪਿੰਡ ਬੋਲ ਚੁੱਕੀ ਹਾਂ ਔਰ ਉਹ ਪੈਸੇ ਵੀ ਪਹੁੰਚ ਗਏ ਨੇ ਤੇ ਹੁਣ ਜਿਹੜੇ ਪਿੰਡ ਜਿਹੜੇ ਰਹਿ ਗਏ ਸੀ ਉਹ ਬੋਲੇ ਨੇ। ਕੋਈ ਹੋਰ ਵੀ ਰਹਿ ਗਿਆ ਤਾਂ ਉਹ ਵੀ ਤੁਸੀਂ ਜਿੰਨੇ ਮਰਜ਼ੀ ਪੈਸੇ ਜੋ ਤੁਹਾਡੀ ਡਿਮਾਂਡ ਹੈ ਤੁਸੀਂ ਨਾਲ ਦੀ ਨਾਲ ਮੈਨੂੰ ਦੱਸੀ ਜਾਣਾ। ਸੋ ਹੁਣ ਜਿਹੜੇ ਅਸੀਂ ਦੂਜੇ ਕੰਮ ਪਿੰਡਾਂ ਦੇ ਵਿੱਚ ਵਿਕਾਸ ਕਾਰਜ, ਜਿਹਨੂੰ ਤੁਸੀਂ ਆਪਣੀ ਮਰਜ਼ੀ ਨਾਲ ਸੈਨੀਟੇਸ਼ਨ ਪਰਪਸ, ਵਾਟਰ ਸਪਲਾਈ ਜਿਵੇਂ ਵੀ ਲਾਉਣਾ ਚਾਹੁੰਦੇ ਹੋ, ਹੁਣ ਮੈਂ ਉਹ ਬੋਲਾਂਗੀ। ਇਹਦੇ ਵਿੱਚ ਜੰਡ ਵਾਲਾ ਪਿੰਡ ਨੂੰ 10 ਲੱਖ, ਈਨਾ ਖੇੜਾ ਸੈਨੀਟੇਸ਼ਨ ਐਂਡ ਵਾਟਰ ਸਪਲਾਈ ਜਿਵੇਂ ਵੀ ਤੁਸੀਂ ਯੂਜ਼ ਕਰਨਾ 16 ਲੱਖ, ਦਾਨੇ ਵਾਲਾ ਪਿੰਡ ਇੱਥੇ ਇੱਕ ਮੇਨ ਜਿਹੜੀ ਸੀਵਰੇਜ ਦੀ ਡਿਮਾਂਡ ਕੀਤੀ ਗਈ ਸੀ ਮੇਰੇ ਭਰਾਵਾਂ ਵੱਲੋਂ, ਜਿਹੜੇ ਕਿ ਇੱਥੇ ਛੋਟੇ ਰੁਜ਼ਗਾਰ ਚਲਾਉਂਦੇ ਨੇ। ਸੋ ਉਹਦੇ ਲਈ ਪਹਿਲਾਂ ਵੀ ਮੈਂ ਪੈਸਾ ਦਿੱਤਾ ਸੀ, 10 ਲੱਖ ਦਿੱਤਾ ਸੀ, 20 ਲੱਖ ਮੈਂ ਹੋਰ ਪਾਉਣ ਜਾ ਰਹੀ ਹਾਂ। ਮੇਰੀ ਬੇਨਤੀ ਇਹੀ ਹੈ ਸਾਰੇ ਸਰਪੰਚ ਸਾਹਿਬਾਨਾਂ ਨੂੰ ਵੀ ਫੰਡ ਅਸੀਂ ਦੇ ਰਹੇ ਹਾਂ ਲਗਾਤਾਰ, ਇਹਨਾਂ ਦੇ ਕੰਮ ਵੀ ਓਨੀ ਹੀ ਜੋਸ਼ ਨਾਲ, ਓਨੀ ਹੀ ਜਲਦੀ ਨਾਲ ਤੁਸੀਂ ਸ਼ੁਰੂ ਕਰਾਉਣੇ ਆ। ਪਿੰਡ ਮਲੋਟ ਨੂੰ 7 ਲੱਖ, ਘੁਮਿਆਰਾ ਪਿੰਡ ਨੂੰ ਤਕਰੀਬਨ 14.5 ਲੱਖ, ਝੋੜ ਨੂੰ ਵੀ ਪਾਣੀ ਦੀ ਡਿਮਾਂਡ ਸੀ ਵਾਟਰ ਸਪਲਾਈ ਦੀ 5 ਲੱਖ ਪਾ ਰਹੇ ਆ, ਤਰਖਾਣ ਵਾਲੇ ਨੂੰ 5 ਲੱਖ, ਖਾਨੇ ਕੀ ਢਾਬ ਨੂੰ 9.5 ਲੱਖ। ਇਹ ਸਾਰੇ ਜੋ ਵਾਟਰ ਸਪਲਾਈ ਔਰ ਸੈਨੀਟੇਸ਼ਨ ਨਾਲ ਸੰਬੰਧਿਤ ਨੇ। ਤੇ ਔਲਖ ਪਿੰਡ ਨੂੰ 5 ਲੱਖ, ਰੱਥੜੀਆਂ ਨੂੰ 10 ਲੱਖ, ਔਰ ਇਸ ਤੋਂ ਪਹਿਲਾਂ ਜਿਹੜੀਆਂ ਮੈਂ ਗ੍ਰਾਂਟਾਂ ਬੋਲੀਆਂ ਸੀ, ਉਹ ਸੋਮਵਾਰ ਤੱਕ ਜਿਹੜੀਆਂ ਆਪਣੇ ਪੰਚਾਇਤਾਂ ਕੋਲ ਪਹੁੰਚ ਜਾਣਗੀਆਂ, ਅਕਾਊਂਟਸ ਚਲੀਆਂ ਜਾਣਗੀਆਂ। ਔਰ ਮੇਰੀ ਤੁਹਾਨੂੰ ਬੇਨਤੀ ਵੀ ਹੈ ਸਰਪੰਚ ਸਾਹਿਬਾਨ ਨੂੰ, ਸਾਡੇ ਵਰਕਰ ਸਾਹਿਬਾਨ ਨੂੰ, ਔਰ ਹਦਾਇਤ ਵੀ ਹੈ, ਇੱਕ ਤਰ੍ਹਾਂ ਨਾਲ ਸਖਤ ਹਦਾਇਤ ਵੀ ਆ ਵੀ ਜਿੰਨੀ ਜਲਦੀ ਪੈਸੇ ਆਉਂਦੇ ਆ, ਨਾਲ ਦੇ ਨਾਲ ਕੰਮ ਸ਼ੁਰੂ ਕਰਾ ਕੇ, ਖਤਮ ਕਰਕੇ ਲੋਕਾਂ ਦੇ ਸਪੁਰਦ ਕਰਨੇ ਆ ਇਹ। ਸੋ ਇਸ ਤੋਂ ਬਿਨਾਂ ਜਿਹੜਾ ਸੋਲਰ ਲਾਈਟਸ ਦੀ ਡਿਮਾਂਡ ਤਕਰੀਬਨ ਹਰ ਪਿੰਡ ਚੋਂ ਆਈ ਹੈ। ਸੋ ਅਸੀਂ ਮਲੋਟ ਦੇ ਹਰ ਪਿੰਡ ਨੂੰ ਉਹਦੀ ਪਾਪੂਲੇਸ਼ਨ ਦੇ ਹਿਸਾਬ ਨਾਲ 50 ਤੋਂ 100 ਤੱਕ ਸੋਲਰ ਲਾਈਟਾਂ ਹਰੇਕ ਪਿੰਡ ਨੂੰ ਦੇਣ ਜਾ ਰਹੇ ਹਾਂ। ਸੋ ਤੁਸੀਂ ਪਿੰਡਾਂ ਦੇ ਵਿੱਚ ਲਗਵਾ ਕੇ ਇੱਕ ਵਧੀਆ ਲੁੱਕ ਪਿੰਡਾਂ ਨੂੰ ਦੇਣੀ ਹੈ। ਸੋ ਇਹ ਸੀ ਜਿਹੜੇ ਹੁਣ ਤੱਕ ਦੇ, ਜਿਹੜੇ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਗ੍ਰਾਂਟਾਂ ਮਿਲਣ ਜਾ ਰਹੀਆਂ ਨੇ। ਔਰ ਮਲੋਟ ਸ਼ਹਿਰ ਲਈ ਜਿਹੜਾ ਹੁਣ ਰੀਸੈਂਟਲੀ ਅਸੀਂ ਕੰਮ ਹੈਲਥ, ਜਿਵੇਂ ਕਹਿ ਲਓ ਕਿ ਇੱਥੇ ਤਾਂ ਅਸੀਂ ਪਿੰਡਾਂ 'ਚ ਤਾਂ ਮੈਂ ਬੋਲ ਦਿੱਤੇ, ਪਰ ਸ਼ਹਿਰ ਦੇ ਵਿੱਚ ਵੀ ਅਸੀਂ ਤਿੰਨ ਮੁਹੱਲਾ ਕਲੀਨਿਕ ਲੈ ਕੇ ਆ ਰਹੇ ਹਾਂ, ਜਿਹਦੇ 'ਚ ਇੱਕ ਰਵਿਦਾਸ ਨਗਰ ਦੀ ਅਸੀਂ ਡਿਸਾਈਡ ਕਰ ਲਿਆ ਹੈਗਾ। ਦੂਜੀਆਂ ਜਗ੍ਹਾ ਮੈਂ ਦੇਖ ਆਈ ਸੀ, ਉਹਨਾਂ ਦੇ ਵਿੱਚ ਫਾਈਨਲ ਕਿੱਥੇ ਹੁੰਦਾ, ਉਹ ਇੱਕ ਦੋ ਦਿਨਾਂ 'ਚ ਪ੍ਰੋਪਰ ਡਿਸਾਈਡ ਕਰਕੇ ਇਸ ਤਰੀਕੇ ਨਾਲ ਬਣਾਏ ਜਾ ਰਹੇ ਨੇ ਕਿ ਸ਼ਹਿਰ ਦੇ ਹਰ ਪਾਪੂਲੇਸ਼ਨ ਨੂੰ ਇਹਦਾ ਫਾਇਦਾ ਉਠਾਉਣ ਦਾ ਮੌਕਾ ਮਿਲੇ।